ਲੈਣਾ ਬਟਾਲਾ ਤੋਂ, ਤੋਂ ਉਹਨਾਂ ਨੂੰ ਹੋਰ ਜੋਸ਼ ਦੇਣਾ। ਪਿਛਲੇ ਇਲੈਕਸ਼ਨ ਦੇ ਵਿੱਚ, ਐਮਪੀ ਦੇ ਇਲੈਕਸ਼ਨ 'ਚ ਸਾਡੇ ਯੂਥ ਨੇ ਔਰ ਸਾਰਿਆਂ ਨੇ ਲੱਭਿਆ। ਫਿਰ ਹੁਣ ਆਪਣਾ ਬਹੁਤ ਯੋਧਾ ਸ਼੍ਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਤਾਂ ਉਸ ਨੂੰ ਵੱਡੀ ਲੀਡਾਂ 'ਚ ਜਾਣਾ। ਆਪਣੇ ਬਹੁਤ ਘੱਟ ਸਮੇਂ ਦੇ ਵਿੱਚ, ਸਾਡੇ ਕੋਲ ਸਮਾਂ ਹੁਣ ਸਾਰਾ ਕਰੀਬ ਇੱਕ ਮਹੀਨਾ ਰਹਿ ਗਿਆ, ਸਾਰੇ ਕੰਮਕਾਜ ਛੱਡ ਕੇ ਔਰ ਇੱਕ ਇੱਕ ਵੋਟਰ ਦੇ ਨਾਲ ਕੰਟੈਕਟ ਕਰਨਾ ਔਰ ਵੋਟਰ ਨੂੰ ਪ੍ਰੇਰਿਤ ਕਰਨਾ। ਤੁਹਾਡੇ ਵੋਟ ਦੀ ਬਹੁਤ ਮੁੱਲ ਹੈ। ਤੁਹਾਡੀ ਵੋਟ ਨੇ ਇੱਕ ਆਮ ਬੰਦੇ ਨੂੰ ਰਾਜਾ ਬਣਾ ਦੇਣਾ। ਕਹਿੰਦਾ ਜੀ ਠੋਕੋ ਤਾਲੀ, ਉਹਦੀ ਵੀ ਲੋਕਾਂ ਨੇ ਮੰਜੀ ਠੋਕਤੀ ਨਾਲ ਦੀ। ਸੋ ਮੇਰੇ ਕਹਿਣ ਦਾ ਭਾਵ ਹੈ ਕਿ ਤੁਸੀਂ ਤੁਹਾਡੀ ਵੋਟ ਦੀ ਕੀਮਤ ਹੈ, ਆਪਣੀ ਵੋਟ ਦੀ ਕੀਮਤ ਨੂੰ ਪਛਾਣਦੇ ਹੋਇਆਂ ਲੋਕਾਂ ਨੂੰ ਦੱਸਣਾ ਕਿ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਨੇ ਜੜ੍ਹਾਂ ਹਿਲਾ ਦਿੱਤੀਆਂ ਬੀਜੇਪੀ ਦੀਆਂ, ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੀ ਅਣਥੱਕ ਮਿਹਨਤ ਔਰ ਇਮਾਨਦਾਰੀ ਨਾਲ ਕੀਤੀ ਗਈ ਮਿਹਨਤ, ਜਿਹੜੇ ਅੱਜ ਧੱਕੇ ਦੇ ਨਾਲ ਜ਼ਬਰਦਸਤੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਬੀਜੇਪੀ ਸਰਕਾਰ ਨੇ, ਉਸ ਦੇ ਵਿਰੁੱਧ ਜਵਾਬ ਦੇਣਾ, ਜ਼ੁਲਮ ਦਾ ਜਵਾਬ ਵੋਟ ਪਾ ਕੇ ਦੇਣਾ, ਜ਼ੁਲਮ ਦਾ ਜਵਾਬ ਬੀਜੇ ਬੀਜੇਪੀ ਦੇ ਵਿਰੁੱਧ ਆਮ ਆਦਮੀ ਪਾਰਟੀ ਝਾੜੂ ਨੂੰ ਵੋਟ ਪਾ ਕੇ ਉਹਦਾ ਜਵਾਬ ਦੇਣਾ। ਤੋਂ ਸਾਰਿਆਂ ਨੂੰ ਇੰਨੀ ਕੁ ਬੇਨਤੀ ਕਰਦਾ ਹੋਇਆ ਬੇਨਤੀ ਕਰਦਾ ਕਿ ਆਪਾਂ ਚੰਗੀ ਤਰ੍ਹਾਂ
ਜਗਰੂਪ ਜੀ, ਤੁਹਾਡੇ ਵਿਚਾਰ ਤੇ ਲੰਬਾ ਸਮਾਂ ਸੁਣਨੇ ਨੇ, ਪਰ ਫੇਰ ਵੀ ਤੁਸੀਂ ਹਲਕੇ ਦੇ ਵਿੱਚ ਲਗਾਤਾਰ ਆਉਣਾ। ਅੱਜ ਮੁਖਤਸਰ ਜਿਹੀ ਹਾਜ਼ਰੀ ਲਵਾ ਕੇ ਤੇ ਕਟਾਰੂਚੱਕ ਸਾਹਿਬ ਨੂੰ ਬੇਨਤੀ ਕਰਨੀ ਆ ਕਿ ਉਹ ਆਪਣੇ ਵਿਚਾਰ ਰੱਖਣ।
ਨਹੀਂ, ਲਾਈਟ ਦਾ ਨਹੀਂ ਕੋਈ ਕਨੈਕਸ਼ਨ, ਦੇ ਦਿਓ ਤੁਸੀਂ।
ਬਹੁਤ ਬਹੁਤ ਧੰਨਵਾਦ। ਮੰਚ ਤੇ ਵਿਰਾਜਮਾਨ ਪੰਜਾਬ ਸਰਕਾਰ 'ਚ ਕੈਬਨਿਟ ਮੰਤਰੀ ਮੇਰੇ ਵੱਡੇ ਭਰਾ ਲਾਲਚੰਦ ਕਟਾਰੂਚੱਕ ਜੀ, ਅੱਜ ਜਿਨ੍ਹਾਂ ਦੇ ਪ੍ਰੋਗਰਾਮ 'ਚ ਅਸੀਂ ਸਾਰੇ ਆਏ ਹਾਂ, ਬਹਿਲ ਸਾਹਿਬ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼ਮਸ਼ੇਰ ਜੀ, ਰਜੀਵ ਸ਼ਰਮਾ ਜੀ, ਲਖਨਾ ਸਾਹਿਬ, ਰੰਧਾਵਾ ਸਾਹਿਬ, ਮੰਟੂ ਜੀ, ਪੰਨੂ ਸਾਹਿਬ, ਵਿਭੂਤੀ ਸ਼ਰਮਾ ਜੀ, ਸਾਹਮਣੇ ਬੈਠੇ ਪਾਰਟੀ ਦੇ ਸਾਰੇ ਦਰਜਾ ਦਰਜਾ ਅਹੁਦੇਦਾਰ ਸਾਹਿਬਾਨ, ਔਰ ਜ਼ਿਲ੍ਹਾ ਗੁਰਦਾਸਪੁਰ ਪਠਾਨਕੋਟ ਤੋਂ ਆਈ ਹੋਈ ਸੰਗਤ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ, ਹੋਰ ਬੜੇ ਪੋਲੀਟੀਕਲ ਲੀਡਰਸ਼ਿਪ ਨੂੰ ਧੱਕੇ ਦੇ ਨਾਲ ਜੇਲ੍ਹਾਂ ਦੇ ਵਿੱਚ ਕੀਤਾ। ਮੈਨੂੰ ਉਹ ਐਮਰਜੈਂਸੀ ਦਾ ਵੇਲਾ ਯਾਦ ਆਉਂਦਾ, ਜਦੋਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾ ਕੇ ਹਿੰਦੁਸਤਾਨ ਦੀਆਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਸੀ, ਉਹਨਾਂ ਦੀ ਰਾਜਨੀਤਿਕ ਲੀਡਰਸ਼ਿਪ ਨੂੰ ਜੇਲ੍ਹਾਂ ਦੇ ਵਿੱਚ ਕਰਤਾ ਸੀ। ਹਾਲ ਹੋਇਆ ਸੀ ਉਸ ਸਮੇਂ। ਸੋ ਹੁਣ ਵੀ ਹਿੰਦੁਸਤਾਨ ਦੇ ਲੋਕਾਂ ਨੇ ਮੋਦੀ ਔਰ ਅਮਿਤ ਸ਼ਾਹ ਦੀ ਜੋੜੀ ਨੇ ਜੋ ਤਸ਼ੱਦਦ ਕੀਤਾ, ਜੋ ਧੱਕਾ ਕੀਤਾ ਸਾਡੀ ਲੀਡਰਸ਼ਿਪ ਨਾਲ, ਉਹਦਾ ਜਵਾਬ ਵੋਟਾਂ ਦੇ ਰੂਪ ਦੇ ਵਿੱਚ ਦੇਣਾ ਹੈ। ਬਹੁਤ ਵੱਡੇ ਮਾਰਜਨ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਦਿੱਲੀ ਦੇ ਵਿੱਚੋਂ ਸੀਟਾਂ ਜਿੱਤ ਰਹੇ ਹਾਂ ਔਰ ਸਾਡੀ ਇੰਡੀਆ ਅਲਾਇੰਸ ਦੀ ਸਰਕਾਰ ਜਿਹੜੀ ਆ, ਉਹ ਗਾਂਹ ਆਮ ਚੋਣਾਂ ਦੇ ਆ। ਪਰ ਬੰਦਾ ਉਹਨਾਂ ਨੂੰ ਪੁੱਛੇ ਕਿ ਤੁਸੀਂ ਜ਼ਰੂਰ ਗਏ ਹੋ, ਪਰ ਜਦ ਜ਼ਿਲ੍ਹੇ ਗੁਰਦਾਸਪੁਰ ਦੇ ਲਈ ਤੁਸੀਂ ਕੀ ਕੀਤਾ? ਜਿੰਨੇ ਵੀ ਮੈਂਬਰ ਪਾਰਲੀਮੈਂਟ ਆਏ ਆ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਜੇ ਵਿਨੋਦ ਖੰਨੇ ਨੂੰ ਅਸੀਂ ਜਿਤਾਇਆ, ਜੇ ਸੰਨੀ ਦਿਓਲ ਨੂੰ ਪਿਛਲੀ ਵਾਰ ਜਿਤਾਇਆ, ਕੰਮ ਤੇ ਕੀ ਕਰਨਾ ਇਸ ਇਲਾਕੇ 'ਚ ਨਹੀਂ ਆਇਆ। ਤੇ ਜੇ ਪ੍ਰਤਾਪ ਸਿੰਘ ਬਾਜਵੇ ਨੂੰ ਜਿਤਾਇਆ, ਹੈ ਉਹ ਕਾਦੀਆਂ ਦਾ।
ਅੱਜ ਸਾਡੇ ਰਮਨ ਬਹਿਲ ਜੀ ਹੁਣਾਂ ਦੀ ਅਗਵਾਈ ਵਿੱਚ ਉਹਨਾਂ ਸਾਡੀ ਡਿਊਟੀ ਲਾਈ ਸੀ, ਉਹਦੇ ਤਹਿਤ ਅਸੀਂ ਵੱਡਾ ਕਾਫਲਾ ਜਿਹੜਾ ਵਾ ਉਹ ਲੈ ਕੇ ਆਏ ਆ ਤੇ ਅੱਜ ਪੂਰਾ ਸਾਡੇ ਲੋਕਾਂ ਦੇ ਵਿੱਚ ਜੋਸ਼ ਆ ਕਿ ਸ਼ੈਰੀ ਕਲਸੀ ਨੂੰ ਜਿਤਾ ਕੇ ਤੇ ਇੱਥੋਂ ਐਮਪੀ ਬਣਾ ਕੇ ਪਾਰਲੀਮੈਂਟ ਵਿੱਚ ਭੇਜਾਂਗੇ।
ਵੱਖ-ਵੱਖ ਇਲਾਕਿਆਂ ਚੋਂ ਆਏ ਸਤਿਕਾਰਯੋਗ ਭੈਣੋ ਤੇ ਭਰਾਓ, ਮੇਰੇ ਨਾਲ ਮੰਚ ਤੇ ਬੈਠੇ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਔਰ ਮੀਡੀਆ ਦੇ ਸਾਥੀ,
ਤੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਵਾ, ਭਗਵੰਤ ਮਾਨ ਜੀ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਨੇ।
ਅੱਜ ਗੁਰਦਾਸਪੁਰ ਦੀ ਸਰਜ਼ਮੀਂ ਦੇ ਉੱਤੇ ਇੱਕ ਵਾਰ ਫਿਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੀ ਆਇਆਂ।
ਬਹੁਤ ਜ਼ਿਆਦਾ ਭਾਰੀ ਇਕੱਠ ਇੱਥੇ ਹੋ ਚੁੱਕਾ ਵਾ ਤੇ ਕੁਰਸੀਆਂ ਜਿਹੜੀਆਂ ਉਹ ਘਟ ਚੁੱਕੀਆਂ ਨੇ ਜਿੰਨੀਆਂ ਲਾਈਆਂ ਸੀ ਉਹਦੇ ਨਾਲੋਂ, ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ। ਐਤਕੀ ਜਿਹੜਾ ਵਾ ਬਹੁਤ ਵੱਡੀ ਲੀਡ ਦਵਾ ਕੇ ਸ਼ੈਰੀ ਕਲਸੀ ਨੂੰ ਜਿਤਾਇਆ ਜਾਏਗਾ।
ਔਰ ਤੁਸੀਂ ਅੱਜ
ਭਾਈ, ਗੱਲ ਕਰੀਏ ਤਾਂ ਦੋ ਸਾਲਾਂ 'ਚ ਰਮਨ ਬਹਿਲ ਜੀ ਨੇ ਕਿੰਨਾ ਕੁ ਵਿਕਾਸ ਕਾਰਜ ਕਰਾਏ ਆ?
ਜਿਹੜੀ ਵੱਡੀ ਤਾਦਾਦ 'ਚ ਇੱਥੇ ਆਏ ਹੋ,
ਸਾਡੇ ਇੱਥੇ ਜੀ ਰਮਨ ਬਹਿਲ ਜੀ ਉਹਨਾਂ ਨੇ ਉਹ ਕੰਮ ਕਰ ਦਿੱਤੇ ਆ ਜਿਹੜੇ ਕਿ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀਗੀ।
ਉਹਨਾਂ ਨੂੰ ਸੁਣਨ ਦੇ ਲਈ ਉਹ ਚੰਦ ਮਿੰਟਾਂ 'ਚ ਸਾਡੇ ਦਰਮਿਆਨ ਪਹੁੰਚ ਰਹੇ ਨੇ।
ਧਰਨੇ ਲੱਗਦੇ ਰਹੇ ਆ। ਸਾਡੇ ਸਰਕਾਰੀ ਹਸਪੀਟਲ ਜਿਹੜਾ ਸਿਟੀ ਵਾਲਾ ਸੀਗਾ ਉਹਨੂੰ ਚਾਲੂ ਕਰਾਇਆ ਵਾ। ਬਾਕੀ ਜਿਹੜਾ ਸਾਡੇ ਉੱਥੇ ਕ੍ਰਿਸ਼ਨਾ ਲੈਬ ਦਾ ਕਰਾਇਆ ਵਾ, ਇੱਕ ਇਹਨਾਂ ਨੇ ਇੱਧਰ ਗ੍ਰੇਡ ਦਾ ਕਰਾਇਆ ਵਾ ਕੰਮ।
ਔਰ ਮੈਂ ਪਿਆਰੇ ਭੈਣੋ ਤੇ ਭਰਾਓ,
ਸਾਡੇ ਪਿੰਡ ਦੇ ਵਿੱਚ ਹੀ ਜਿਹੜੇ ਬਹੁਤ ਲੰਮੇ ਸਮੇਂ ਤੋਂ ਧਰਮਸ਼ਾਲਾ ਦੀ ਮੰਗ ਸੀ ਉਹ ਕਰਾਈ ਆ, ਗਲੀਆਂ ਦਾ ਕੰਮ ਸੀਗਾ ਉਹ ਕਰਾਇਆ ਵਾ, ਪਾਣੀ ਦੀ ਟੈਂਕੀ ਦੀ ਬੜੀ ਸਮੱਸਿਆ ਸੀ ਸਾਡੇ, ਉਹ ਵੀ ਇਹਨਾਂ ਨੇ ਕਰਵਾਇਆ ਵਾ।
ਤੁਹਾਡੇ ਸਾਹਮਣੇ ਕੁਝ ਮੁੱਦੇ, ਕੁਝ ਸਵਾਲ ਜਿਹੜੇ ਤੁਹਾਡੇ ਤੇ ਸਾਡੇ ਸਭ ਦੇ ਸਾਂਝੇ ਆ,
ਅਸੀਂ ਬਹੁਤ ਧੰਨਵਾਦੀ ਹਾਂ, ਲੋਕ ਆਪ ਮੁਹਾਰੇ ਆ ਰਹੇ ਨੇ।
ਉਹ ਜ਼ਰੂਰ ਸਾਂਝੇ ਕਰਨਾ ਚਾਹੁੰਦਾ।